ਮੈਂ ਰਮੇਸ਼ ਚੌਕਾਂ, ਚੇਅਰਮੈਨ ਦਲਿਤ ਮਹਾਸਭਾ Punjab, ਕੋਆਰਡੀਨੇਟਰ ਸਮਾਜਿਕ ਇਨਸਾਫ ਕੌਂਸਲ Punjab. ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਦਾ ਜਨਮ ਦਿਹਾੜਾ ਚੌਦਾਂ ਅਪ੍ਰੈਲ ਨੂੰ ਪੂਰੇ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਕਿਉਂਕਿ ਦੱਬੇ ਕੁਚਲੇ ਲੋਕਾਂ ਦੇ ਮਸੀਹਾ ਹੈ, ਭਾਰਤੀ ਔਰਤ ਦੀ ਆਜ਼ਾਦੀ ਦੇ ਮਸੀਹਾ, ਜਿਨ੍ਹਾਂ ਨੇ ਸਾਡੇ ਸਮਾਜ ਦੇ ਉੱਤੇ ਬਹੁਤ ਵੱਡਾ ਪਰਉਪਕਾਰ ਕੀਤਾ ਹੈ। ਇਸ ਕਰਕੇ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਜਿੱਥੇ ਬਾਕੀ ਸਭ ਜਗ੍ਹਾ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾ ਰਹੇ ਹੈ, ਉਹਨਾਂ ਦੀ ਯਾਦ ਵਿੱਚ ਕੀਤੇ ਜਾ ਰਹੇ ਹੈ, ਇਸੇ ਲੜੀ ਦੇ ਸੰਬੰਧ ਵਿੱਚ ਦਲਿਤ ਮਹਾਸਭਾ Punjab ਵੱਲੋਂ ਲਾਡੋਵਾਲੀ ਰੋਡ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਨਜ਼ਦੀਕ ਇੱਕ ਬਹੁਤ ਵੱਡਾ ਉਹਨਾਂ ਨੂੰ ਬਾਬਾ ਸਾਹਿਬ ਨੂੰ ਸਮਰਪਿਤ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਮਾਹਰ ਡਾਕਟਰਾਂ ਦੀ ਟੀਮਾਂ ਆਉਣਗੀਆਂ, ਲੋੜਵੰਦ ਵਿਅਕਤੀਆਂ ਨੂੰ ਮੁਫਤ ਅੱਖਾਂ ਮੁਫਤ ਐਨਕਾਂ ਦਿੱਤੀਆਂ ਜਾਣਗੀਆਂ ਤੇ ਉਹਨਾਂ ਦੇ ਅੱਖਾਂ ਦਾ ਮੁਫਤ ਚੈੱਕਿੰਗ ਕੀਤਾ ਜਾਏਗਾ, ਦਵਾਈਆਂ ਵੀ ਦਿੱਤੀਆਂ ਜਾਣਗੀਆਂ ਤੇ ਇੱਕ ਵਿਸ਼ਾਲ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਤਾਂ ਕਿ ਦੂਰ ਦੁਰੇਡੇ ਤੋਂ ਆਉਣ ਵਾਲੇ ਸਾਰੇ ਜਿੰਨੇ ਵੀ ਮਰੀਜ਼ ਹੈ ਜਾਂ ਸੱਜਣ ਮਿੱਤਰ ਹੈ ਜਾਂ ਬਾਬਾ ਸਾਹਿਬ ਦੇ ਸ਼ਰਧਾਲੂ ਹੈ, ਉਹ ਹੁੰਮ ਹੁਮਾ ਕੇ ਉੱਥੇ ਭਾਗ ਲੈ ਸਕਣ। ਇਸ ਕਰਕੇ ਮੈਂ ਆਪਣੇ ਵੱਲੋਂ, ਦਲਿਤ ਮਹਾਸਭਾ ਵੱਲੋਂ, ਸਮਾਜਿਕ ਇਨਸਾਫ ਕੌਂਸਲ ਵੱਲੋਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਉਸ ਦਿਨ ਚੌਦਾਂ ਅਪ੍ਰੈਲ ਦਿਨ ਸੋਮਵਾਰ ਨੂੰ ਲਾਡੋਵਾਲੀ ਰੋਡ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਨਜ਼ਦੀਕ ਇਸ ਅੱਖਾਂ ਦੇ ਕੈਂਪ ਵਿੱਚ ਸ਼ਾਮਲ ਹੋਵੋ ਤੇ ਆਪਣੀ ਦੁੱਖ ਤਕਲੀਫ ਨੂੰ ਲੈ ਕੇ ਬਾਬਾ ਸਾਹਿਬ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰੋ। ਜੈ ਭੀਮ, ਜੈ ਭਾਰਤ।